ਵੀ ਆਯੁਰਵੈਦਿਕ ਹੈ, ਉਹ ਸਾਰਾ ਹੀ ਬਿਮਾਰੀ ਉੱਤੇ ਡਿਪੈਂਡ ਕਰਦਾ। ਜਿਵੇਂ ਵੇਖੋ, ਜਿਸ ਨੂੰ ਕੰਨ ਦੀ ਬਿਮਾਰੀ ਹੈ, ਲਸਣ ਦੀ ਤੁਰੀ ਲੈ ਲਓ ਤਾਂ ਲਸਣ ਨੂੰ ਛਿੱਲ ਲਓ ਤਾਂ ਕੰਨ ਦੀ ਸ਼ਕਲ ਬਣ ਜਾਂਦੀ ਹੈ ਉਹਦੇ ਨਾਲ। ਵੇਖੋ, ਆਯੁਰਵੇਦ ਤੇ ਜਿਹੜਾ ਉਹਦੀ ਨਿਸ਼ਾਨੀਆਂ ਜਿਹੜੀਆਂ ਸਾਡੀ ਜਿਹੜੀ ਦਵਾਈਆਂ ਉੱਤੇ ਲਿਖੀਆਂ ਹੁੰਦੀਆਂ, ਜਿਵੇਂ ਆਪਾਂ ਲਸਣ ਲੈਂਦੇ ਹਾਂ, ਲਸਣ ਨੂੰ ਤੁਸੀਂ ਛਿੱਲ ਲਓ, ਉਹਦੀ ਤੁਰੀ ਜਿਹੜੀ ਹੁੰਦੀ ਉਹ ਕੰਨ ਦੀ ਸ਼ਕਲ ਵਰਗੀ ਹੁੰਦੀ ਹੈ, ਉਹ ਕੰਨ ਦੀਆਂ ਰੋਗਾਂ ਦੇ ਕੰਮ ਆਉਂਦੀ ਹੈ। ਲਸਣ ਨੂੰ ਛਿੱਲ ਕੇ ਉਹਦਾ ਪਾਣੀ ਕੱਢ ਕੇ ਕੰਨ ਦੇ ਦਰਦ ਜਿੰਨੀ ਮਰਜ਼ੀ ਹੁੰਦੀ ਹੋਵੇ, ਫਿੰਸੀ ਹੋਵੇ, ਕੋਈ ਦਰਦ ਹੁੰਦੀ ਹੋਵੇ, ਪਾਣੀ ਕੱਢ ਕੇ ਇੱਕ ਦੋ ਡ੍ਰੌਪ ਪਾਓ, ਤੁਹਾਡਾ ਕੰਨ ਜਿਹੜਾ ਦਰਦ ਹੋਣਾ, ਦਰਦ ਠੀਕ ਹੋਣੀ ਸ਼ੁਰੂ ਹੋ ਜਾਏਗੀ। ਤੇ ਬਦਾਮ ਦੀ ਗਿਰੀ ਛਿੱਲ ਕੇ ਉਹਦੇ ਚ ਕਾਲੀ ਮਿਰਚ ਸੈਂਟਰ 'ਚ ਲਾ ਦਿਓ ਤਾਂ ਅੱਖ ਦੀ ਸ਼ਕਲ ਬਣ ਜਾਂਦੀ ਹੈ। ਤੇ ਅਗਰ ਬਦਾਮ ਦੀ ਕਾਲੀ ਮਿਰਚ ਤੇ ਬਦਾਮ ਖਾਓ, ਬਦਾਮ ਦੀ ਗਿਰੀ ਖਾਓ, ਤੁਹਾਡੀ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਇਹ ਸਾਰੀ ਆਯੁਰਵੇਦ ਦਵਾਈਆਂ ਕਿਉਂ ਦੱਸ ਰਿਹਾ ਕਿ ਤੁਹਾਨੂੰ ਆਯੁਰਵੇਦ ਦੀ ਪਛਾਣ ਹੈ। ਇਸ ਤਰ੍ਹਾਂ ਜਿੰਨੀਆਂ ਵੀ ਜੜੀਆਂ ਬੂਟੀਆਂ, ਜਿਵੇਂ ਹੁਣ ਦੇਖੋ ਲੌਂਗ ਹੈ, ਸਾਡੇ ਦੰਦ ਦੀ ਜੜ੍ਹ ਵਰਗਾ ਹੁੰਦਾ ਹੈ। ਅਗਰ ਜੜ੍ਹਾਂ ਦਰਦ ਕਰਦੀਆਂ ਹਨ, ਰੇਸ਼ਾ ਪਿਆ ਹੈ, ਕੋਈ ਨੁਸਖੇ ਤੋਂ ਲੌਂਗ ਨੂੰ ਪੀਸ ਕੇ ਉਹਦਾ ਪਾਊਡਰ ਆਪਣੇ ਜੜ੍ਹਾਂ ਦੇ ਜੜ੍ਹਾਂ ਦੇ ਮਲੋ ਤਾਂ ਤੁਹਾਡੀ ਜੜ੍ਹਾਂ ਠੀਕ ਹੋ ਜਾਂਦੀਆਂ, ਰੇਸ਼ਾ ਠੀਕ ਹੋ ਜਾਂਦਾ ਹੈ, ਦਰਦ ਹੋਣੀ ਠੀਕ ਹੋ ਜਾਂਦੀ ਹੈ। ਹਰ ਜਿਹੜੀ ਇਹ ਦੋ- ਦੇਸੀ ਦਵਾਈ ਹਰ ਇੱਕ ਦਾ ਜਿਹੜਾ ਨਹੀਂ ਕੋਈ ਨਾ ਕੋਈ ਉਹਦਾ ਪਛਾਣ ਜਿਹੜੀ ਉਹਦੀ ਰੋਗ ਦੇ ਮੁਤਾਬਕ ਹੁੰਦੀ ਹੈ। ਕੋਸ਼ਿਸ਼ ਕਰੋ ਆਯੁਰਵੇਦ ਬਣਾਓ ਜਿੰਨਾ ਵੀ ਨੁਸਖੇ ਵੱਧ ਤੋਂ ਵੱਧ ਜਿਹੜੇ ਨੋਟ ਕਰਿਆ ਕਰੋ। YouTube ਤੇ ਖੋਲੋ ਮੇਰੀ, ਉੱਥੇ ਨੁਸਖੇ ਸਾਰੇ ਲਿਖੇ ਹੋਏ ਹਨ। ਜਾਂ ਨੁਸਖਾ ਭੁੱਲ ਜਾਂਦਾ ਹੈ, ਨਹੀਂ ਪਤਾ ਲੱਗਦਾ, ਦੁਬਾਰਾ ਉੱਤੇ ਵੇਖ ਸਕਦੇ ਹੋ। YouTube daily ਖੋਲੋ, ਉੱਥੇ ਤੁਹਾਨੂੰ ਕਈ ਬਿਮਾਰੀਆਂ ਬਾਰੇ ਨੁਸਖੇ ਜਿਹੜੇ ਫ੍ਰੀ ਮਿਲ ਜਾਣਗੇ। ਘਰ ਬੈਠੇ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ। ਕਹਿੰਦਾ ਸਾਰਿਆਂ ਦਾ ਧੰਨਵਾਦ। Dr. Balwinder Singh Walia, ਪੱਟੀ ਸ਼ਹਿਰ।